ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਸ਼ਹਿਰ ਦਾ ਦਿਹਾਤੀ ਏਰੀਆ। ਦਿਹਾਤੀ ਏਰੀਆ ਇਸ ਕਰਕੇ ਕਿਹਾ ਜਾਂਦਾ ਦੱਸੋ ਵੀ ਇਹ ਹੈ ਸ਼ਹਿਰ ਦੇ ਵਿੱਚ ਹੀ ਪੈਂਦੇ ਘਰ, ਪਰ ਪੇਂਡੂ ਏਰੀਆ ਬਾਹਰਲੇ ਪਾਸੇ ਸ਼ਹਿਰ ਤੋਂ ਰਹਿ ਜਾਂਦੇ ਆ, ਜਿਹਦੇ ਕਰਕੇ ਦਿਹਾਤੀ ਏਰੀਆ ਆਪਾਂ ਪੇਂਡੂ ਏਰੀਆ ਬੋਲ ਦਿੰਦੇ ਆ। ਫਰੀਦਕੋਟ ਤੋਂ ਜਦੋਂ ਚਹਿਲ ਵਾਲੇ ਪਾਸੇ ਨੂੰ ਜਾਂਦੇ ਆ, ਹਾਈਵੇ ਜਿਹੜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ, ਉਹਦੇ ਤੋਂ ਪਹਿਲਾਂ ਇਹ ਘਰ ਆਉਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਆਪਾਂ ਰੂਟੀਨ 'ਚ ਵੀਡੀਓ ਇੱਥੋਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਦੋ ਝੋਟੀਆਂ ਦਿਖਾਊਂਗਾ ਅੱਜ ਦੀ ਇਸ ਵੀਡੀਓ ਦੇ ਵਿੱਚ, ਦੋਨੇ ਹੀ ਗਰਮੀ ਦੀ ਰੁੱਤ 'ਚ ਵਧੀਆ ਦੁੱਧ ਦੇ ਸਕਦੀਆਂ, ਦੋਨਾਂ ਦੇ ਢਾਂਚੇ ਸੋਹਣੇ ਆ। ਤੇ ਇਹਨਾਂ ਤੋਂ ਬਿਨਾਂ ਇੱਕ ਹੀਫਰ ਹੈ, ਇੱਕ ਐਚ ਐਫ ਵੱਛੀ ਖੜੀ ਹੈ ਦੋਸਤੋ, ਇਹ ਵੀ ਫੋਰ ਸੇਲ ਹੈ, ਨਾਲ ਹੀ ਤੁਹਾਨੂੰ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਤਿੰਨ ਨਗ ਹੈ, ਜਿਹੜਾ ਵੀ ਪਸ਼ੂ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਕਰਨੀ ਆ ਕੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਰਹਿੰਦਾ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਹੈ। ਸ਼ੁਰੂਆਤ ਆਪਾਂ ਇਧਰੋਂ ਝੋਟੀ ਤੋਂ ਪਹਿਲੇ ਨੰਬਰ ਵਾਲੀ ਤੋਂ ਕਰਦੇ ਹਾਂ। ਗ੍ਰੇਡਡ ਦਿਸਦੀ ਹੈ ਦੋਸਤੋ, ਪੂਛ ਥੋੜੀ ਵੱਧ ਚਿੱਟੀ ਹੈ, ਮੱਥੇ 'ਚ ਵੀ ਬੱਲ ਹੈ, ਪਰ ਜਿਹੜੀ ਚੀਜ਼ ਨੂੰ ਫਾਰਮਰ ਪਸੰਦ ਕਰਦੇ ਆ ਉਹ ਇਹਦਾ ਥਣ ਤੇ ਹਵਾਨਾ ਹੈ। ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ ਇਹ ਕੱਢੂਗੀ, ਹੁਣ ਵੀ ਦਿਸਦਾ। ਬਾਕੀ ਸਿੰਗ ਦੀ ਸ਼ੇਪ ਉਹ ਵੀ ਕੁੰਡਿਆਂ ਵਰਗੀ ਹੈ। ਆਓ ਬਾਈ ਨਾਲ ਇਹਦੇ ਸੰਬੰਧੀ ਗੱਲਬਾਤ ਕਰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਅੱਜ ਦੋ ਝੋਟੀਆਂ ਤੇ ਇੱਕ ਵੱਛੀ ਦਿਖਾਵਾਂਗੇ ਆਪਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਝੋਟੀ ਜਿਹੜੀ ਤੇਰੇ ਹੱਥ ਹੈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਇਹ ਦੂਜਾ ਸੂਆ ਸੂੰਦੀ, ਠੀਕ ਹੈ।
ਹਾਂਜੀ, ਅਠਾਈ ਤਰੀਕ ਨੂੰ ਦਿਨ ਪੂਰੇ ਇਹਦੇ। ਹਾਂਜੀ।
ਅਠਾਈ ਤਰੀਕ ਨੂੰ ਦਿਨ ਪੂਰੇ, ਦੂਜਾ ਸੂਆ, ਕੀ ਰੇਟ ਰਹੂਗਾ ਇਹਦਾ?
ਇਹਦਾ ਇੱਕ ਦਸ ਬਈ, ਮੁੱਲ ਲੈਣ ਦੇਣ ਵਾਲੇ ਨੇੜਲੇ ਹੋਣਗੇ ਵੀਰੇ, ਕਿਉਂਕਿ ਪਿੱਛੋਂ ਆਪਾਂ ਵੀ ਚੰਗੇ ਭਾਅ ਲਾ ਕੇ ਲੈਂਦੀਆਂ ਤੇ ਅੱਜ ਅੱਜ ਦੇ ਦਿਨਾਂ 'ਚ ਮੈਂਹ ਦਾ ਮੁੱਲ ਤੁਹਾਨੂੰ ਵੀ ਪਤਾ।
ਠੀਕ, ਸਹੀ ਹੈ, ਖੋਲੀ ਨੂੰ। ਸੋ ਦੋਸਤੋ, ਇਹ ਦੂਜਾ ਸੂਆ ਹੈ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਵੀਹ ਤਰੀਕ ਨੂੰ ਵੀਡੀਓ ਬਣਾ ਰਿਹਾ। ਸੋ ਦੂਜੇ ਸੂਏ ਝੋਟੀ ਨੇ ਸੂਣਾ, ਇੱਕ ਲੱਖ ਦਸ ਹਜ਼ਾਰ ਰੇਟ ਹੈ। ਹਾਈਟ ਲੈਂਥ ਫੁੱਲ ਸੋਹਣੀ ਦਿਸਦੀ ਹੈ। ਪ੍ਰਦੀਪ ਉਧਰ ਨੂੰ ਲੱਗੀ। ਸੋ ਦੋਸਤੋ, ਚੰਗੇ ਕੱਦ ਕਾਠ ਦੀ ਝੋਟੀ, ਥਣ ਸੋਹਣਾ ਸਾਈਜ਼ ਥਣ ਦਾ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਲਓਗੇ। ਹਜੇ ਅੱਠ ਦਿਨ ਪਏ ਆ। ਮੱਝਾਂ ਆਮ ਤੌਰ ਤੇ ਜਾਂ ਗਾਵਾਂ ਦੋਸਤੋ ਨੇੜ ਆ ਕੇ ਪਸ਼ੂ ਨੇ ਤਿਆਰ ਹੋਣਾ ਹੁੰਦਾ। ਸੋ ਜਿਹੜਾ ਵੀਰ ਖਰੀਦੂਗਾ ਉਹਦੇ ਘਰੇ ਦਿਲ ਲਾ ਕੇ ਉਦੋਂ ਤੱਕ ਫੇਰ ਇਹਨੇ ਬੱਚੇ ਨੂੰ ਜਨਮ ਦੇਣਾ। ਹਾਲਾਂਕਿ ਗਰਮੀ ਹੈ, ਪਸ਼ੂ ਕੋਈ ਦੋ ਦਿਨ ਇੱਧਰ ਉੱਧਰ ਕਰ ਜਾਂਦਾ, ਪਰ ਫਿਰ ਵੀ ਹਜੇ ਜਿਹੜੀ ਇਹਦੀ ਤਿਆਰੀ ਕੋਈ ਬਹੁਤੀ ਸੂਣ ਵਾਲੀ ਇਹਨੇ ਹਜੇ ਕੀਤੀ ਨਹੀਂ, ਹਜੇ ਦਿਨ ਇਹ ਲੈਂਦੀ ਹੈ ਝੋਟੀ। ਚੰਗਾ ਹਵਾਨਾ ਦੋਸਤੋ ਹੁਣ ਵੀ ਦਿਸਦਾ, ਬਾਕੀ ਤੁਸੀਂ ਆ ਕੇ ਦੇਖ ਲਓ ਜੇ। ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਵੀਰ ਨੇ ਕੀਤੀ ਹੈ, ਹਜੇ ਸਪੇਸ ਪਈ ਹੈ ਹਵਾਨੇ ਦੇ ਵਿੱਚ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਇਹ ਦੂਜਾ ਸੂਆ ਝੋਟੀ ਹੈ, ਇਹ ਤੋਂ ਬਿਨਾ ਇੱਕ ਝੋਟੀ ਹੋਰ ਵਿਕਾਊ ਹੈ, ਇਹ ਬਿਲਕੁਲ ਬਲੈਕ ਹੀ ਦਿਸਦੀ ਹੈ, ਥੋੜੇ ਬਹੁਤ ਵਾਲ ਵਾਈਟ ਹੈ। ਪ੍ਰਦੀਪ, ਇਹ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਵੀਰੇ ਤੇ ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਵੀਰੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਬਾਈ।
ਠੀਕ ਹੈ, ਖੋਲੀ।
ਮਤਲਬ ਕਿ ਉਹ ਠੰਡੀ ਸੀਲ ਗਾਈਆਂ ਵਰਗੀ ਆ ਬਾਈ, ਕੋਈ ਐ ਨਹੀਂ ਵੀ ਕੁਛ ਬਹਿ ਜੇ ਜਵਾਕ ਬਹਿ ਜੇ ਕੋਈ ਥੱਲੇ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ, ਨਗੀਨਾ ਹੀ ਹੈ, ਬਹੁਤ ਸੋਹਣੀ ਝੋਟੀ ਹੈ। ਤੁਸੀਂ ਆਸੇ ਪਾਸੇ ਪ੍ਰਦੀਪ ਇੱਥੇ ਹੀ ਜਾ ਜਾਣ ਦੀ ਮਾੜਾ ਪਰਾਂ ਨੂੰ ਤੱਕੀ ਇੱਥੋਂ ਪਿੱਛੋਂ। ਸੋ ਦੋਸਤੋ, ਹਵਾਨਾ ਦੇਖ ਲਓ। ਠੀਕ ਹੈ ਬਾਈ, ਖੋਲ ਦੇ। ਤਿੰਨ ਤਰੀਕ ਨੂੰ ਦਿਨ ਪੂਰੇ, ਤੇਰਾਂ ਦਿਨ ਪਏ ਆ ਦੋਸਤੋ ਦਿਨ ਪੂਰੇ ਹੋਣ 'ਚ ਹੀ। ਰੰਗ ਕਾਲੇ ਦੀ ਝੋਟੀ, ਬਿਲਕੁਲ ਕੁੰਡੇ ਸਿੰਗਾਂ ਦੀ ਹੈ, ਸੂਆ ਇਹਦਾ ਪਹਿਲਾ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ। ਸੋ ਇਹ ਪਹਿਲਣ ਹੈ, ਹਾਲਾਂਕਿ ਜਿਹੜੀ ਪਹਿਲਾਂ ਤੋਰੀ ਸੀ ਝੋਟੀ ਉਹ ਵੀ ਪਹਿਲਣਾ ਵਰਗੀ ਹੈ, ਹੈ ਤਾਂ ਦੂਜਾ ਸੂਆ, ਪਰ ਇਹ ਝੋਟੀ ਪਹਿਲਾ ਸੂਆ, ਪਤਲੀ ਪੂਛ ਬਿਲਕੁਲ ਤੁਹਾਨੂੰ ਦਿਸਦੀ ਹੋਣੀ ਹੈ। ਹਵਾਨਾ ਅੱਗੇ ਨੂੰ ਵੀ ਚੰਗਾ ਖੋਲੂਗੀ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ ਰੱਖਣਾ ਇਹਨੇ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ। ਪ੍ਰਦੀਪ, ਇੱਕ ਗੇੜਾ ਹੋਰ ਪਈ ਇਹਦਾ। ਸੋ ਦੋਸਤੋ, ਇਹਦਾ ਫੇਰ ਤੁਸੀਂ ਸਿੰਗ ਦਾ ਡਿਜ਼ਾਈਨ ਦੇਖ ਸਕਦੇ ਹੋ। ਇੱਧਰ ਨੂੰ ਲਿਜਾਈ ਬਾਈ ਗੱਡੀ ਵੱਲ ਨੂੰ। ਸੋ ਇਹਦਾ ਢਾਂਚਾ ਹੁਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਹੈ ਦੋਸਤੋ। ਇਹਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਅਗਲੇ ਸੂਏ 'ਚ ਕੀਮਤ 'ਚ ਵਾਧਾ ਕਰੂਗੀ ਜਿੰਨੇ ਦੀ ਵੀ ਐਤਕੀ ਤੁਸੀਂ ਖਰੀਦ ਲਓਗੇ, ਕਿਉਂਕਿ ਹਜੇ ਇਹਦਾ ਵਿਕਾਸ ਹੋਣਾ, ਸਰੀਰਕ ਬਣਤਰ ਦੇ ਵਿੱਚ ਵੀ ਫਰਕ ਪੈਂਦਾ ਜਦੋਂ ਪਸ਼ੂ ਦੂਜੇ ਸੂਏ ਲਈ ਗੱਭਣ ਹੋਊ। ਕਾਫੀ ਚੌੜੀ ਮੱਝ ਹੈ, ਥਣਾਂ 'ਚ ਬਿੱਥੀ ਬਹੁਤ ਸੋਹਣੀ ਤੇ ਹਵਾਨਾ ਗਾਵਾਂ ਵਾਂਗੂ ਇਸ ਟਾਈਮ ਢਿੱਲਾ ਹੈ। ਜਿਵੇਂ ਵਹਿੜਾਂ ਹਵਾਨਾ ਬਣਾਉਣਾ ਸ਼ੁਰੂ ਕਰਦੀਆਂ, ਉਸੇ ਤਰ੍ਹਾਂ ਦਾ ਰੋਖ ਇਹਦੇ ਹਵਾਨੇ ਦਾ ਤੁਸੀਂ ਇੱਥੋਂ ਦੇਖ ਸਕਦੇ ਹੋ।
ਕਿਉਂਕਿ ਬਾਕੀ ਬਾਈ ਹੈ ਵੀ ਗਾਈਆਂ ਵਰਗੀ ਆ, ਭਲਾਂ ਦੀ ਐਂ ਬਹਿ ਜੇ ਥੱਲੇ, ਕੋਈ ਬਲਣ ਵਾਲਾ ਕੰਮ ਹੈ ਨਹੀਂਗਾ।
ਠੀਕ ਹੈ। ਸੋ ਦੋਸਤੋ, ਵੈਸੇ ਸੀਲ ਸ਼ਰੀਫ ਹੈ। ਜਦੋਂ ਆਪਾਂ ਵੀਡੀਓ ਬਣਾਉਣ ਲੱਗਦੇ ਹਾਂ ਉਦੋਂ ਓਪਰਾ ਬੰਦਾ ਸਮਝ ਕੇ ਕਹਿ ਲਓ, ਜਾਂ ਇਹਨੂੰ ਇਹ ਲੱਗਦਾ ਵੀ ਕੋਈ ਸ਼ਾਇਦ ਹੱਥ ਦੇ ਵਿੱਚ ਕੋਈ ਕੋਈ ਟਰੀਟਮੈਂਟ ਵਾਲਾ ਸੰਦ ਨਾ ਹੋਵੇ, ਸੋ ਉਹਦੇ ਕਰਕੇ ਪਸ਼ੂ ਡਰਦਾ। ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਫੇਰ ਥਣ ਬਹੁਤ ਸੋਹਣਾ ਦੱਸੋ, ਅਗਾੜੀ ਵੀ ਚੰਗੀ ਰੱਖੂਗੀ। ਬਾਕੀ ਸਿੰਗਾਂ ਦੀ, ਮੂੰਹ ਦੀ ਬਣਤਰ ਵੀ ਇਹਦੀ ਕਾਫੀ ਸੋਹਣੀ ਦਿਸਦੀ ਹੈ। ਸੋ ਇਹ ਝੋਟੀ ਦੂਜੇ ਨੰਬਰ ਤੇ ਪਹਿਲਾ ਸੂਆ, ਇਹ ਤੋਂ ਬਿਨਾਂ ਇੱਕ ਦੂਜਾ ਸੂਆ। ਤੇ ਆਓ ਵੱਛੀ ਬਾਰੇ ਗੱਲਬਾਤ ਕਰੀਏ। ਪ੍ਰਦੀਪ, ਇਹਦੀ ਉਮਰ ਕਿੰਨੀ ਕੁ ਹੋਊਗੀ ਵੱਛੀ ਦੀ ਬਾਈ?
ਇਹਦੀ ਅੱਠ ਤੋਂ ਸਾਢੇ ਅੱਠ ਮਹੀਨੇ ਹੋਊਗੀ ਵੀਰੇ ਲੱਗ।
ਅੱਠ ਸਾਢੇ ਅੱਠ ਮਹੀਨੇ।
ਹਾਂਜੀ ਵੀਰੇ।
ਸਿੰਗ ਇਹਦੇ ਦਾਗੇ ਵੀ ਆ ਜਾਂ?
ਹਾਂ, ਆਪ ਦਗਾਏ ਸੀ ਵੀਰੇ ਲਿਆ ਕੇ, ਲਿਆਂਦੀ ਤਾਂ ਸਾਂਭਣ ਨੂੰ ਸੀਗੀ, ਪਰ ਹੁਣ ਵਪਾਰ ਲਾਈਨ 'ਚ ਪਸ਼ੂ ਵੀਰੇ ਵੱਧ ਵੀ ਹੋ ਜਾਂਦੇ ਘੱਟ ਵੀ ਆ, ਵੀ ਹੁਣ ਨਹੀਂ ਸੈੱਟ ਆਉਂਦੀ ਕਰਕੇ ਵੇਚਦੀ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ ਪ੍ਰਦੀਪ?
ਲੈਣ ਦੇਣ ਬਾਰਾਂ ਹਜ਼ਾਰ ਰੁਪਈਆ ਹੀ ਆ ਬਾਈ।
ਬਾਰਾਂ ਹਜ਼ਾਰ। ਖੋਲ ਲੈਣ ਤੋਰ ਦਈਏ। ਸੋ ਦੋਸਤੋ, ਬਾਰਾਂ ਹਜ਼ਾਰ ਰੇਟ ਹੈ। ਸਿੰਗ ਦਾਗੇ ਆ, ਪਰ ਥੋੜੇ ਲੇਟ ਦਾਗੇ ਆ। ਸਾਫ਼ ਆ ਵੈਸੇ ਉਹ ਤੁਸੀਂ ਦੇਖ ਸਕਦੇ ਹੋ, ਪਰ ਤੁਹਾਨੂੰ ਪਤਾ ਲੱਗਦਾ ਹੋਣਾ ਵੀ ਥੋੜਾ ਜਿਹਾ ਕਈ ਵਾਰ ਕੋਈ ਵੀਰ ਛੇਤੀ ਸਿੰਗ ਨਹੀਂ ਦਿਖਾਉਂਦਾ। ਇਹਦੇ ਜਿਹੜੇ ਚਾਰ ਥਣ ਆ, ਉਹਨਾਂ ਤੋਂ ਇਲਾਵਾ ਦੋ ਸ਼ਾਖਾਂ ਛੋਟੀਆਂ ਛੋਟੀਆਂ ਹੈਗੀਆਂ, ਉਹ ਚੀਜ਼ ਤੁਸੀਂ ਆ ਕੇ ਦੇਖਣੀ ਹੋਊਗੀ। ਬਣਤਰ ਇਹਦੀ ਤੁਸੀਂ ਦੇਖ ਸਕਦੇ ਹੋ, ਕਾਫੀ ਚੌੜੇ ਜਿਹੇ ਢਾਂਚੇ ਦੀ ਇਹਨੇ ਗਾਂ ਬਣਨਾ।
ਮਜ਼ਬੂਤ ਰਹੂਗੀ ਸਟਰਕਚਰ ਦੀ ਦੋਸਤੋ, ਲੱਤਾਂ ਦੀ ਮਜ਼ਬੂਤ ਹੈ ਵੱਛੀ। ਬਾਰਾਂ ਹਜ਼ਾਰ ਰੇਟ ਹੈ, ਸੰਭੀ ਸੰਭਾਈ ਹੈ। ਜਿਹੜਾ ਵੀਰ ਲੈ ਜਾਊਗਾ ਤੇ ਦਸੰਬਰ ਮਹੀਨੇ 'ਚ ਇਹਦੀ ਏ ਆਈ ਤੁਸੀਂ ਕਰਵਾ ਲਓਗੇ। ਸੋ ਬਾਕੀ ਇਹਦਾ ਢਾਂਚਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਸੰਭਾਲ ਵੀਰ ਨੇ ਚੰਗੀ ਦਿੱਤੀ ਕਿਉਂਕਿ ਸ਼ੌਂਕ ਨਾਲ ਰੱਖਣੀ ਸੀ ਘਰੇ, ਪਰ ਹੁਣ ਵੇਚਣ ਦਾ ਇਰਾਦਾ ਹੈ। ਬੰਦ ਦੇ ਪ੍ਰਦੀਪ ਇੱਥੇ। ਸੋ ਇਹ ਵੱਛੀ ਵੀ ਦੋਸਤੋ ਐਚ ਐਫ ਫੋਰ ਸੇਲ ਹੈ। ਥਣਾਂ ਬਾਰੇ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਜਿਹੜੇ ਚਾਰ ਥਣ ਦੁੱਧ ਵਾਲੇ, ਉਹਨਾਂ ਤੋਂ ਬਿਨਾਂ ਦੋ ਛੋਟੀਆਂ ਸ਼ਾਖਾਂ ਹੈਗੀਆਂ, ਉਹਨਾਂ ਨੂੰ ਵੈਰੀਫਾਈ ਤੁਸੀਂ ਕਰੋਗੇ ਆ ਕੇ, ਦੇਖਣਾ ਤੁਸੀਂ ਹੈ। ਸੋ ਦੋ ਝੋਟੀਆਂ ਦੋਸਤੋ ਬਹੁਤ ਸੋਹਣੀਆਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ। ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਰੀ ਵਾਸਤੇ ਸੀ ਤੇ ਤੁਸੀਂ ਆ ਕੇ ਦੇਖਿਓ, ਜੇ ਜਿਹੜਾ ਪਸ਼ੂ ਜੱਚ ਗਿਆ ਉਹਦਾ ਸੌਦਾ ਬਾਈ ਨਾਲ ਰਲਾ ਸਕਦੇ ਹੋ। ਮਿਹਰਬਾਨੀ।